5 ਮਿੰਟ ਜੀ 13 ਸਾਲ ਬਾਅਦ ਇਨਸਾਫ ਮਿਲਿਆ ਕੀ ਕਹਿਣਾ ਚਾਹੁੰਦੇ ਮੈਨੂੰ ਬਹੁਤ ਖੁਸ਼ੀ ਆ ਕਿ ਮੈਨੂੰ 13 ਸਾਲ ਬਾਅਦ ਇਨਸਾਫ ਮਿਲਿਆ ਔਰ ਮੈਂ ਆਪਣੇ ਅੰਮਿਤ ਜੀ ਦਾ ਬਹੁਤ ਦਿਲਾਤਨਵਾਦ ਕਰਦੀ ਜਿਨ੍ਹਾਂ ਨੇ ਬਿਨਾਂ ਕਿਸੇ ਲਾਲਚ ਤੇ ਇੰਨੀਆਂ ਕਠਿਨਾਈਆਂ ਸਹ ਕੇ ਸਿਰਫ ਆਪਣੇ ਪੇਸ਼ੇਂ ਨੂੰ ਜਿਹੜਾ ਉਹਨਾਂ ਨੇ ਐਮਾਨਤ ਦਿੱਤੀ ਔਰ ਮੈਨੂੰ ਅੱਜ ਇਨਸਾਫ ਲੈ ਕੇ ਦਿੱਤਾ ਮੇਰੇ ਨਾਲ ਬੋਡੇ ਦਾ ਮੋੜਾ ਲੱਗੇਗਾ ਮਾਨਯੋਗ ਅਦਾਲਤ ਦੇ ਫੈਸਲੇ ਨੂੰ ਕਿਸ ਤਰ੍ਹਾਂ ਵੇਖਦੇ ਮੈਂ ਮਾਤੇ ਪੂਰਾ ਮੈਨੂੰ ਭਰੋਸਾ ਹੈ ਮਾਨਯੋਗ ਹੋਰ ਕਿ ਭਿਜਾ ਜ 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 ਹਾਲਾ ਵੱਧ ਤੋਂ ਵੱਧ ਜਿਹੜਾ ਆ ਉਹਨਾਂ ਨੂੰ سزا ਦੇ ਕੇ ਜਿਹੜਾ ਹੁਣ ਅੱਗੇ ਵੀ ਮੇਰਾ ਸਾਥ ਦੇਣੀ ਕਿਉਂਕਿ ਮੈਨੂੰ ਕਾਨੂੰਨ ਤੇ ਪੂਰਾ ਭਰੋਸਾ ਹੈ ਮੈਂ ਜੀ ਵੇਖਿਆ ਜਾਵੇ ਤਾਂ ਐਸੇ ਭਾਈਚਾਰੇ ਨੂੰ ਬਹੁਤ ਘੱਟ ਇਨਸਾਫ ਮਿਲਦੇ ਆ ਪਰ ਤੁਹਾਡਾ ਵੀ ਸੰਘਰਸ਼ ਬਹੁਤ 13 ਸਾਲ ਲੰਮਾ ਹੋਇਆ ਵਾ ਉਸ ਤੇ ਕੀ ਕਹਿਣਾ ਚਾਹੁੰਦੇ ਜੀ ਮੈਂ ਆਪ ਦੇ ਚੈਨਲ ਦੇ ਮਾਧਿਅਮ ਨਾਲ ਹੀ ਦੱਸਣਾ ਚਾਹੁੰਦੀ ਆ ਕਿ ਮੈਂ ਇੰਨੀਆਂ ਘਟਨਾਵਾਂ ਆਈਆਂ ਦੇਖੀਆਂ ਇਥੋਂ ਤੱਕ ਕਿ ਮੈਨੂੰ ਮਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਜੀ ਮੇਰੇ ਪਰਿਵਾਰ ਨੂੰ ਕੁੱਟਿਆ ਗਿਆ ਮਾਰਿਆ ਗਿਆ ਲਤਾੜਿਆ ਗਿਆ ਪਰ ਅਸੀਂ 13 ਸਾਲ ਨਾਲ ਕਈ ਯਾਰ ਇੱਕ ਟਾਈਮ ਦੀ ਰੋਟੀ ਖਾਦੀ ਤੇ ਇੱਕ ਟਾਈਮ ਨਹੀਂ ਖਾਦੀ ਔਰ ਮੇਰੇ ਪਾਦਰ ਔਰ ਮੇਰੇ ਬ੍ਰਦਰ ਸਾਰੀ ਵਾਰ ਨਹੀਂ ਬਾਹਰ ਨੇ ਐਸਾ ਕਿ ਵੈਂਟ ਤੇ ਰਹੇ ਨੇ ਤੇ ਅੱਜ ਖੁਸ਼ੀ ਬਹੁਤ ਆ ਆਸੂ ਵੀ ਆੜੇ ਦੁੱਖ ਤੇ ਨਹੀਂ ਆ ਕਿਉਂਕਿ ਅੱਜ ਖੁਸ਼ੀ ਰਿਹਾ ਮੈਂ ਇਨਸਾਬ ਲਿਆ ਇਸ ਕਰਕੇ ਲੋਕ ਜਿਹੜੇ ਸਾਡੇ ਖਰੀਬ ਨੇ ਉਹਨਾਂ ਨੂੰ ਰਾਸਤੇ 'ਚ ਹੀ ਮਾਰ ਦਿੱਤਾ ਜਾਂਦਾ ਰਾਸਤੇ 'ਚ ਹੀ ਉਹਨਾਂ ਦਾ ਜਿਹੜਾ ਗਲਤ ਕਰ ਦਿੱਤਾ ਜਾਂਦਾ ਡਰਦੇ ਲੋਕ ਬੈਠ ਜਾਂਦੇ ਨੇ ਤੇ ਮਰ ਮੈਂ ਏ ਮਨ ਚ ਧਾਰਿਆ ਸੀ ਕਿ ਮਰਨਾ ਇੱਕ ਦਿਨ ਇਨਸਾਨ ਨੇ ਅਸੀਂ ਇਨਸਾਫ ਲੈ ਕੇ ਮਰਨਾ ਹੈ। ਜੀ। ਔਰ ਸੱਚ ਦੇ ਰਾਹ ਤੇ ਚੱਲਣਾ ਹਮੇਸ਼ਾ ਇਨਸਾਫ ਲੈਣਾ ਹੈ। ਝੂਠ ਪੈਣੀ ਐ ਸੱਚੀ ਸੀ ਤੇ ਅਜੇ ਨੂੰ ਇਨਸਾਫ ਨਹੀਂ ਆਇਆ। ਜੀ। ਮੈਂ ਜੀ ਕਿਹੜੇ ਦੋਸ਼ੀ ਇੱਕ ਜਿਹੜੇ ਆਪ ਤੋਂ ਐਮ.ਐਲ.ਏ ਵੀ ਆ ਉਸ ਦਾ ਕੀ ਨਾਮ ਜੀ? ਮਨਜਿੰਦਰ ਸਿੰਘ ਉਸ ਫਸਾਬਾ ਜੀ ਲਾਲਪੁਰਾ ਜਿਹਨੂੰ ਕਹਿ ਦਿੰਦੇ ਹੁਣ। ਜੀ। ਐਮ.ਐਲ.ਏ ਖਡੂਰ ਸਾਹਿਬ ਹਲਕਾ ਕਰਨ ਤਾਰਨ ਤੋਂ ਜ ਆਮ ਆਦਮੀ ਪਾਰਟੀ ਜਿਨ੍ਹਾਂ ਨੂੰ ਅੱਜ ਸਜ਼ਾ ਹੋਈ ਹੈ ਜੀ। ਜੀ। हां जी बाबा जी लम्मा शंकर जी ਤੋਂ ਬਾਅਦ ਅੱਜ ਜੇਤ ਹੋਈ ਕੀ ਕਹਿਣਾ ਚਾਹੁੰਦੇ ਹਾਂ ਜੀ ਜਵਾਲਮਿਕੀ ਜੈਗੁਰੂ ਗਿਆਨ ਆਜੀ ਵਾਹਿਗੁਰੂ ਜੀ ਦਾ ਸ਼ਬਦ ਵਾਹਿਗੁਰੂ ਜੀ ਸੋ ਪਿਛਲੇ ਲਗਾਤਾਰ 13 ਸਾਲਾਂ ਤੋਂ ਇਹ ਜਿਹੜੀਆਂ ਕੇਸਵਰ ਸੀਗੇ ਜਿਹੜੇ ਉਹਨਾਂ ਬਹੁਤ ਜ਼ਿਆਦਾ ਤੁਮਕਾਇਆ ਡਰਾਇਆ ਖੋਪ ਜਣ ਕੇ ਆਪਣੀ ਵੱਲੋਂ ਦਿਖਾਇਆ ਪਰ ਜਿੱਥੇ ਸਮਾਜ ਦੀ ਏਕਤਾ ਅਖੰਡਤਾ ਨੇ ਇੱਥੇ ਸਭ ਤੋਂ ਵੱਡਾ ਯਤਨ ਕੀਤਾ ਕਿਉਂਕਿ ਸਮਾਜ ਵੱਲੋਂ ਹਮੇਸ਼ਾ ਸਮਝਾਇਆ ਗਿਆ ਤੁਸੀਂ ਕਰਨਾ ਹੈ ਅੱਜ ਉਹ ਲੜਾਈ ਜਿਹੜੀ ਆ ਉਹ ਸਮਾਜ ਦੀ ਤਾਕਤ ਨਾਲ ਟਿਕ ਕੋੜ ਦੇ ਇਨਸਾਨਾਂ ਨਾਲ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੇ ਸੰਵਿਧਾਨ ਦੇ ਕਾਨੂੰਨਾਂ ਜਿਹੜਾ ਆ ਸਾਨੂੰ ਅੱਜ 13 ਸਾਲ ਬਾਅਦ ਜਿਹੜਾ ਆ ਮਾਨਯੋਗ ਕੋਰਟ ਜ਼ਿਲ੍ਹਾ ਕਰਨਤਾਰਨ ਵੱਲੋਂ ਜਿਹੜਾ ਦੋਸ਼ੀ ਆ ਉਹਨਾਂ ਨੂੰ ਜਿਹੜਾ ਆ ਉਹ ਦੋਸ਼ੀ ਇਕਰਾਰ ਕਰ ਦਿੱਤਾ ਗਿਆ ਸੋ ਇਹਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ ਕਿ ਵੇਖੋ ਭਾਵੇਂ ਦੋਸ਼ੀ ਸਿਆਸਤਦਾਨ ਸੀਗੇ ਜੀ ਜੀ ਯਾਨੀ ਕਿ ਹਲਕਾ ਬਤਾਇਆ ਗਿਆ ਵਿਧਾਨ ਸਭਾ ਹਲਕਾ ਕਾਨੂੰਨ ਸਾਹਿਬ ਤੋਂ ਅੰਮਲ ਨੇ ਮਨਜਿੰਦਰ ਸਿੰਘ ਲਾਲਪੁਰਾ ਅਤੇ ਪੁਲਿਸ ਮੁਲਾਜ਼ਮ ਜਿਨ੍ਹਾਂ ਵੱਲੋਂ ਭਾਵੇਂ ਸਾਨੂੰ ਡਰਾਇਆ ਗਿਆ ਸੀਗਾ ਧੱਕੇ ਮਾਰੇ ਗਏ ਭਾਅ ਉਹ ਤੇ ਆਪਣੀ ਵੱਲ ਇਸ ਕੇਸ ਤੋਂ ਪਿੱਛੇ ਹਟਣ ਲਈ ਕਿਹਾ ਗਿਆ ਪਰ ਇੱਥੇ ਮੈਂ ਆਪਣੇ ਮਿਸਰੀਆ ਪਰ ਤੇ ਪੂਰੀ ਫੈਮਿਲੀ ਜਿਨ੍ਹਾਂ ਨੇ ਇਹ ਲੜਾਈ ਜਿਹੜੀ ਆ ਸਮਾਜ ਦੀ ਜਿੱਤ ਕਰਨ ਦੀ ਗੜੀ ਅਤੇ ਆਪਣੇ ਭਾਈਚਾਰੇ ਚ ਸਭ ਤੋਂ ਵੱਡੀ ਇਹ ਮਸਾਲਾ ਹੀ ਕਾਦਾ ਕਰਨਾ ਚਾਹੁੰਦੇ ਮੈਡਮ ਹਰਬਿੰਦਰ ਕੌਰ ਸਮਾ ਵੱਲੋਂ ਆਉਣ ਵਾਲੇ ਸਮੇਂ 'ਚ ਜਿੱਥੇ ਵੀ ਕਿਤੇ ਸਾਡੇ ਪਰਿਵਾਰ ਨਾਲ ਤਕਰਾ ਹੁੰਦਾ ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਤਕੜੇ ਹੋ ਕੇ ਤੁਸੀਂ ਲੜਾਈ ਲੜਨੀ ਆ ਤਾਂ ਜੋ ਆਪਾਂ ਜਿੱਤ ਕੇ ਜਿਹੜਾ ਅਸੀਂ ਇੱਕ ਤੇ ਵਿੱਚ ਵੀ ਸਜਾ ਕਰਾਈਏ ਕਿਉਂਕਿ ਆ ਸ਼ਡਿਊਲ ਕਾਸਟ੍ਰਕਟ ਦੇ ਵਿੱਚ ਜਿਹੜੀ ਆ ਉਹ ਤਰਨ ਤਰਨ ਅਦਾਲਤ ਨੇ ਜਿਹੜੀ ਆ ਉਹ ਦੋਸ਼ੀ ਕਰਾਰ ਕੀਤੀ ਆ ਮੁਜਰਮਾਂ ਬਾਬਾ ਜੀ ਕੁੱਲ ਦੋਸ਼ੀ ਕਿੰਨੇ ਆ ਤੇ ਟੋਟਲ ਦੋਸ਼ੀ 13 ਸੀ ਜਿਹਦੇ ਕਰਕੇ ਦੀ ਡੈਥ ਹੋ ਗਈ ਆ 12 ਦੋਸ਼ੀਆਂ ਨੂੰ ਜਿਹੜਾ ਉਹ ਦੋਸ਼ੀ ਕਰਾਰ ਕਰ ਦਿੱਤਾ ਗਿਆ ਜਿਹਦੇ ਵਿੱਚੋਂ 9 ਦੋਸ਼ੀਆਂ ਨੂੰ ਜਿਹੜਾ ਆ ਉਹ ਅ ਅਸੀਅਤ ਦੇ ਅਧੀਨ ਤੇ ਵਕ ਵਕ ਧਾਰਾਵਾਂ ਦੇ ਅਧੀਨ ਸਜਾ ਹੋਈ ਹੈ ਤਿੰਨ ਦਸੀਂ ਜਿਹੜੇ 80 ਸੀਗੇ ਉਹਨਾਂ ਨੂੰ ਜਿਹੜੀਆਂ 323 506 148 950 ਅਤੇ ਹੋਰ ਧਾਰਾਵਾਂ ਦੇ ਅਧੀਨ ਜਿਹੜੀਆਂ ਉਹ ਸਜਾ ਮਾਂਜੋਗ ਅਦਾਲਤ ਦਾ ਧੰਨਵਾਦ ਕਰਨ ਚਾਹੁੰਦਾ ਤੇ ਇੱਥੇ ਆਪਣੇ 바ਵਾ ਸਾਹਿਬ ਅੰਬੇਦਕਰ ਸਾਹਿਬ ਦੇ ਕਾਨੂੰਨ ਦਾ ਧੰਨਵਾਦ ਕਰਦਾ ਜਿਸ ਦੀ ਬਦੌਲਤ ਗਰੀਬਾਂ ਮਜ਼ਲੂਮਾਂ ਤੇ ਬੇਸਾਰੇ ਲੋਕਾਂ ਨੂੰ ਜਿਹੜਾ ਆ ਉਹ ਇਨਸਾਫ ਮਿਲਦਾ ਸੋ ਇਸ ਕਰਕੇ ਮੈਂ ਤੇ 바ਵਾ ਸਾਹਿਬ ਅਮਰ ਰਹਿਤੇ ਤੇ 바ਵਾ ਸਾਹਿਬ ਵੀ ਜਿਆ ਕਹੂੰਗਾ ਜਿਨ੍ਹਾਂ ਦੀ ਬਦੌਲਤ ਜਿਹੜਾ ਆ ਸਾਡੇ ਬਿਗੜੇ ਪਰਿਵਾਰਾਂ ਨੂੰ ਜਿਹੜਾ ਆ ਮਾਂਜੋਗ ਕੋਰ ਵੱਲੋਂ ਜਿਹੜਾ ਇਨਸਾਫ ਦਿੱਤਾ ਜਾ ਪਰਿਵਾਰ ਦੇ ਨਾਲ ਨਾਲ ਸਮਾਜ ਦੀ ਵੀ ਜਿੱਤ ਹੋਈ ਬਿਲਕੁਲ ਜੀ ਇਹ ਤੇ ਭਾਈਚਾਰੇ ਦੀ ਜਿੱਤ ਹੈ ਕਿਉਂਕਿ ਐਸਸੀ ਐਕਟ ਸ਼ੈਡੂਲ ਕਾਸਟ ਐਕਟ ਦੇ ਵਿੱਚ ਸਜ਼ਾ ਹੋਣੀ ਇਹ ਸਾਰੇ-ਸਾਰੇ ਸਮਾਜ ਮੇਰੇ ਦੀ ਜਿੱਤ ਹੈ ਡੀਬੀ ਐਸਸੀ ਭਾਈਚਾਰੇ ਦੀ ਜਿੱਤ ਹੈ ਇਸ ਲਈ ਐਸਸੀ ਬਹੁਤ ਧੰਨਵਾਦ ਕਰਦਾ ਮੈਂ ਆਪਣੇ ਐਸਸੀ ਪਰਿਵਾਰਾਂ ਦਾ ਜਿਨ੍ਹਾਂ ਨੇ ਹਮੇਸ਼ਾ ਸਾਡੇ ਤੇ ਵਿਸ਼ਵਾਸ ਕਰਕੇ ਰਹਿ ਆਇਆ ਇਸ ਲੜਾਈ ਦੀ ਸਾਨੂੰ ਉਹਦੇ ਰਾਇਆ ਬੱਬਾ ਜੀ ਉਹ ਜੇ ਵੇਖਿਆ ਜਾਵੇ ਤਾਂ ਐਸਸੀ ਪਰਿਵਾਰਾਂ ਨਾਲ ਬਹੁਤ ਤਕੇਸ਼ਾਈ ਹੋ ਰਹੀ ਆ ਉਸ ਨੂੰ ਕਿਸ ਤਰ੍ਹਾਂ ਵੇਖਦੇ ਜੀ ਨੇ ਲਗਾਤਾਰ ਵੇਖੋ ਜੇਕਰ ਸਮੂਹ ਸਕਦਾ ਪਰ ਉਸ ਕਾਨੂੰਨ ਤੱਕ ਸਾਡੇ ਲੋਕਾਂ ਨੂੰ ਡਰਾ ਦਿੱਤਾ ਜਾਂਦਾ ਧਮਕਾ ਦਿੱਤਾ ਜਾਂਦਾ ਉਹਨਾਂ ਨੂੰ ਪੀਸ ਸੁੱਕਣ ਨਹੀਂ ਦਿੱਤਾ ਜਾਂਦਾ ਜਿਸ ਤਰ੍ਹਾਂ ਸਾਨੂੰ 13 ਸਾਲ ਜਿਹੜਾ ਹੈ ਉਹ ਸੰਘਰਸ਼ ਕਰਕੇ ਕਿੰਨਾ ਵੇਖੋ ਧਨਾੜ ਇੱਕ ਐਮਐਲਏ ਜਿਹੜਾ ਉਹ ਵਿਧਾਇਕ ਜਿਹੜਾ ਬਣ ਗਿਆ ਦੋਸ਼ੀ ਤੇ ਉਹ ਦੋ ਸੀਐਲਓ ਐਮਐਲਏ ਹੁੰਦੇ ਸਾਨੂੰ ਕਿੰਨਾ ਡਰਾਇਆ ਗਿਆ ਹੋਊਗਾ ਪਰ ਜਿਹੜੀ ਲੜਾਈ ਆ ਉਹ ਹਮੇਸ਼ਾ ਸੱਚ ਦੀ ਹੁੰਦੀ ਹੈ ਤੇ ਜਿਹੜੀ ਜਿੱਤ ਆ ਉਹ ਹਮੇਸ਼ਾ ਸੱਚ ਦੀ ਹੁੰਦੀ ਹੈ ਇਸ ਕਰਕੇ ਅੱਜ ਅਸੀਂ ਸੱਚ ਦੀ ਜਿੱਤ ਹੈ ਅਸੀਂ ਭਾਈਚਾਰੇ ਦੀ ਜਿਹੜੀ ਹੈ ਉਹ ਜਿੱਤ ਹੈ। ਮੈਂ ਇੱਥੇ ਉਕੀਰ ਸਾਹਿਬ ਆਪਣੇ ਤਮਨ ਸਾਹਿਬ ਅਤੇ ਹਰਕੇਸ਼ ਕਸ਼ਵ ਜੀ ਅਤੇ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਗਾਂ ਨੂੰ ਕੀ ਜੈ ਜੀ ਨੂੰ ਜੈ ਭਾ। ਹਾਂਜੀ ਸਰ ਇੱਕ ਲੰਬੇ ਸਮੇਂ ਤੋਂ ਕੇਸ ਚੱਲ ਰਿਹਾ ਉਹਦੀ ਅੱਜ ਅਦਾਲਤ ਦੇ ਵਿੱਚ ਸੁਣਵਾਈ ਹੋਈ ਕੀ ਸਾਰਾ ਮੈਟਰ ਹੈ ਸਰ 4 3 2013 ਨੂੰ ਇਹ ਪਰਚਾ ਹੋਇਆ ਸੀ ਜੀ ਦਵਿੰਦਰ ਕੁਮਾਰ ਸਾ ਸਿੰਘ ਅਰਵਿੰਦਰ ਸਿੰਘ ਉਸ ਜੋਸ਼ੀ ਮਨਿੰਦਰ ਸਿੰਘ ਉਸ ਸਾਹਾ ਕਵਲਦੀਪ ਸਿੰਘ ਤੇ ਗਗਨਪ੍ਰੀਤ ਸਿੰਘ ਦੇ ਨਾਮ ਜੀ ਉਸ ਤੋਂ ਬਾਅਦ ਸਰ ਪੰਜੇੜੀ ਦੋਸ਼ੀ ਫਿਰ ਤੇ ਸੁਣਵਾਈ ਲਈ ਅਪਲੀਕੇਸ਼ਨ ਚੱਲੇ ਆਏ ਸੀ ਜੀ ਠੀਕ ਹੈ ਜੀ ਅੱਜ ਜੋ ਸਾਰੇ ਦੋਸ਼ੀ 11 11 ਦੋਸ਼ੀ ਸਾਰੇ ਦੋਸ਼ੀ ਇਕਰਾਰ ਕੀਤੇਗੇ ਪ੍ਰਿੰਕਪਾਲ ਜਾਸਾ ਅਡਿਸ਼ਨਲ ਸੈਸ਼ਨ ਜੇਜਟਾ ਤਰਤਾਰਾ ਜੀ ਜੀ ਤੇ ਜਿਨ੍ਹਾਂ ਵਿੱਚੋਂ ਨੌ ਜਿਹੜੇ ਦੋਸ਼ੀ ਸੀ ਜਿੱਚ ਦਿਵਿੰਦਰ ਕੁਮਾਰ ਸਾਦਰ ਸਿੰਘ ਪਰਵਿੰਦਰ ਸਿੰਘ ਉਸ ਸ਼ੋਸ਼ੀ ਮਨਜਿੰਦਰ ਸਿੰਘ ਉਸ ਸਾਹਾ ਕਵਲਦੀਪ ਸਿੰਘ ਅਸ਼wini ਕੁਮਾਰ ਤਰਸੀਮ ਸਿੰਘ ਤੇ ਹਰਜਿੰਦਰ ਸਿੰਘ ਇਹ 3 क्लॉज़ 1 क्लॉज़ 10 ਐਂਡ ਸੈਕਸ਼ਨ 4 ਸ਼ਡੂਲ ਕਾਸ ਐਂਡ ਸ਼ਡੂਲ ਰੈਟ ਦੇ ਵਿੱਚ 354 48 150 ਆਪੀਸੀ ਦੇ ਵਿੱਚ ਦੋਸ਼ੀ ਘਰਾ ਦਿੱਤੇ ਗਏ ਤੇ ਜਿਹੜੇ ਗੁਰਦੀਪ ਗੁਰਦੀਪ ਰਾਜ ਨਰਿੰਦਰਜੀਤ ਸਿੰਘ ਐਸਆਈ ਤੇ ਗਗਨਦੀਪ ਸਿੰਘ ਉਹ 323 148 19506 ਆਪੀਸੀ ਦੇ ਵਿੱਚ ਦੋਸ਼ੀ ਘਰਾ ਸੋ ਇਹਦੇ ਵਿੱਚ ਕੋਈ ਪੋਲਿਟਿਕਸ ਦਾ ਨਾਮ ਹੀ ਆ ਰਿਹਾ ਜੀ ਹਾਂਜੀ ਹਾਂਜੀ ਮਨਿੰਦਰ ਸਿੰਘ ਲਾਲਪੁਰਾ ਜੀ ਉਹ ਖਡੂਰ ਸਾਹਿਬ ਐਮਐਲਏ ਆ ਮੌਜੂਦਾ ਉਹ ਵੀ ਹੋਏ ਜੋ ਸ਼ਿਕਾਰੀ ਹੋਏ ਜੀ ਜੀ ਕੇਸ ਗੱਜ ਕੋ ਚੱਲ ਰਿਹਾ ਜੀ ਇਹ ਹਾਂਜੀ ਕੇਸ ਜੱਜ ਕੋ ਕੇਸ ਚੱਲ ਰਿਹਾ ਜੀ ਟ੍ਰਿੰਗਮਾਜ ਜੱਜ ਸਾਹਿਬ ਅਡੀਸ਼ਨਲ ਸ਼ਰੀਫ ਜੀ ਤੱਕ ਠੀਕ ਹੈ